ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਉਮਰੋਂ ਲੰਬੀ ਉਡੀਕ ਭਾਗ ਚੌਥਾ, ਜਿਸ ਨੂੰ ਲਿਖਿਆ ਹੈ ਨਰਿੰਦਰ ਕੌਰ ਖਟੜਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਸੋਚਾਂ ਵਿੱਚ ਡੁੱਬੀ ਸਿਮਰਨ ਪੈਦਲ ਹੀ ਤੇਜ਼ੀ ਨਾਲ ਜਾ ਰਹੀ ਸੀ। ਉਸ ਨੂੰ ਹਾਰਨ ਸੁਣਾਈ ਦਿੱਤਾ ਤਾਂ ਇਹ ਹਾਰਨ ਉਸ ਦੇ ਤਾਈ ਦੇ ਲੜਕੇ ਨੇ ਵਜਾਇਆ ਸੀ। ਇਹ ਹਾਰਨ ਸਿਮਰਨ ਨੂੰ ਸੁਚੇਤ ਕਰਨ ਲਈ ਨਹੀਂ, ਸਗੋਂ ਦਿਖਾਉਣ ਲਈ ਸੀ। ਪਰ ਸਿਮਰਨ ਨੇ ਕੋਈ ਖਾਸ ਧਿਆਨ ਨਾ ਦਿੱਤਾ ਅਤੇ ਆਪਣੀ ਮੰਜ਼ਿਲ ਵੱਲ ਵਧਦੀ ਚਲੀ ਗਈ। ਉਸ ਨੂੰ ਪਤਾ ਹੀ ਨਾ ਲੱਗਿਆ ਕਿ ਉਹ ਕਦੋਂ ਆਪਣੇ ਆਫਿਸ ਕੋਲ ਪਹੁੰਚ ਗਈ। ਉਸ ਦੇ ਪਿੱਛੇ ਆ ਕੇ ਕਿਰਨ ਨੇ ਹਾਰਨ ਵਜਾਇਆ ਤਾਂ ਸਿਮਰਨ ਆਪਣੀਆਂ ਯਾਦਾਂ ਦੇ ਝਰੋਖੇ ਵਿੱਚੋਂ ਬਾਹਰ ਨਿਕਲੀ। ਕਿਰਨ ਨੇ ਸਿਮਰਨ ਨੂੰ ਪਿੱਛੇ ਬਿਠਾ ਲਿਆ ਤੇ ਆਫਿਸ ਵੱਲ ਚੱਲ ਪਈਆਂ। ਅੱਜ ਸਿਮਰਨ ਆਪਣੇ ਕੰਮ ਤੇ ਪੂਰੇ ਸਮੇਂ ਤੋਂ ਪਹਿਲਾਂ ਹੀ ਪਹੁੰਚ ਗਈ ਸੀ। ਇਹ ਹੀ ਕਾਰਨ ਸੀ ਕਿ ਅੱਜ ਉਸ ਨੂੰ ਉਸ ਦੀ ਦੋਸਤ ਕਿਰਨ ਵੀ ਮਿਲ ਗਈ ਸੀ। ਕਿਰਨ ਅਕਸਰ ਹੀ ਸਿਮਰਨ ਨੂੰ ਆਪਣੇ ਨਾਲ ਲੈ ਜਾ ਕੇ ਜਾਇਆ ਕਰਦੀ ਸੀ, ਪਰ ਹੁਣ ਉਸ ਦੇ ਮਾਤਾ ਜੀ ਦੀ ਤਬੀਅਤ ਨਾ ਠੀਕ ਹੋਣ ਕਰਕੇ ਉਹ ਸਮੇਂ ਤੇ ਨਹੀਂ ਸੀ ਜਾ ਸਕਦੀ। ਕਿਰਨ ਨੇ ਆਪਣੀ ਸਕੂਟੀ ਸਟੈਂਡ ਤੇ ਲਗਾਈ ਤਾਂ ਪਿੱਛੋਂ ਦੀ ਪਵਨ ਵੀ ਆਪਣੇ ਮੋਟਰਸਾਈਕਲ ਤੇ ਆ ਗਿਆ। ਉਹ ਸਿਮਰਨ ਨੂੰ ਖੜ੍ਹਾ ਦੇਖ ਕੇ ਉਸ ਵੱਲ ਦੇਖਣ ਲੱਗਾ। ਕਿਰਨ ਨੇ ਪਵਨ ਨੂੰ ਗੁੱਡ ਮਾਰਨਿੰਗ ਕਿਹਾ, ਪਰ ਸਿਮਰਨ ਨੇ ਪਵਨ ਵੱਲ ਧਿਆਨ ਹੀ ਨਾ ਦਿੱਤਾ ਅਤੇ ਉਹ ਦੋਵੇਂ ਜਣੀਆਂ ਉੱਥੋਂ ਚੱਲ ਪਈਆਂ। ਅੱਜ ਆਫਿਸ ਵਿੱਚ ਕੰਮ ਬਹੁਤ ਜ਼ਿਆਦਾ ਸੀ, ਕਿਉਂਕਿ ਤਿਆਰ ਕੀਤਾ ਹੋਇਆ ਗਿਆ ਮਾਲ ਅੱਜ ਬਾਹਰ ਭੇਜਣਾ ਸੀ। ਸਾਰੇ ਜਣੇ ਪੂਰੇ ਜ਼ੋਰਾਂ ਸ਼ੋਰਾਂ ਤੇ ਕੰਮ ਕਰਨ ਵਿੱਚ ਰੁੱਝੇ ਹੋਏ ਸਨ। ਸਿਮਰਨ ਅਤੇ ਕਿਰਨ ਵੀ ਪਵਨ ਨਾਲ ਲੱਗੀਆਂ ਹੋਈਆਂ ਸਨ। ਇਹ ਕੰਮ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਇਸ ਕੰਮ ਦੇ ਆਧਾਰ ਤੇ ਹੀ ਉਹਨਾਂ ਦੀ ਕੰਪਨੀ ਨੂੰ ਹੋਰ ਪ੍ਰੋਜੈਕਟ ਮਿਲਣੇ ਸੀ। ਇਹ ਹੀ ਕਾਰਨ ਸੀ ਕਿ ਕੰਪਨੀ ਵਾਲਿਆਂ ਨੇ ਆਪਣੇ ਤਿੰਨ ਪੁਰਾਣੇ ਅਤੇ ਤਜਰਬੇਕਾਰ ਕਰਮਚਾਰੀ ਪੂਰਾ ਕੰਮ ਕਰਨ ਲਈ ਲਗਾਏ ਹੋਏ ਸਨ। ਸਿਮਰਨ ਅੱਗੇ ਕਿਰਨ ਪਵਨ ਦੀ ਮਦਦ ਕਰਨ ਲੱਗ ਪਈਆਂ। ਅੱਜ ਸਿਮਰਨ ਦਾ ਕੰਮ ਵੱਲ ਧਿਆਨ ਹੋਣ ਕਾਰਨ ਉਸ ਦੇ ਚਿਹਰੇ ਉੱਪਰ ਕੋਈ ਦਰਦ ਵੀ ਦਿਖਾਈ ਨਹੀਂ ਸੀ ਦੇਖ ਰਿਹਾ। ਕੰਮ ਸਮੇਂ ਤੋਂ ਪਹਿਲਾਂ ਹੀ ਪੂਰਾ ਹੋ ਗਿਆ ਅਤੇ ਮਾਲ ਵੀ ਭੇਜਿਆ ਜਾਣਾ ਸੀ। ਉਹ ਸਾਰੇ ਜਣੇ ਮਾਲ ਭੇਜਣ ਦਾ ਇੰਤਜ਼ਾਰ ਕਰ ਰਹੇ ਸਨ। ਹੁਣ ਮਾਲ ਭੇਜਿਆ ਜਾ ਚੁੱਕਿਆ ਸੀ ਅਤੇ ਮਾਲ ਆਪਣੀ ਜਗ੍ਹਾ ਤੇ ਪਹੁੰਚ ਵੀ ਗਿਆ ਸੀ। ਸਾਰੇ ਜਣੇ ਬਹੁਤ ਖੁਸ਼ ਸਨ। ਕੰਪਨੀ ਦੇ ਮਾਲਕ ਨੇ ਸਾਰਿਆਂ ਨੂੰ ਵਧਾਈ ਦਿੱਤੀ ਅਤੇ ਪਵਨ ਸਿਮਰਨ ਅਤੇ ਕਿਰਨ ਦੇ ਕੰਮ ਦੀ ਹੌਸਲਾ ਅਫਜ਼ਾਈ ਕਰਨ ਲੱਗਿਆ। ਸਾਰੇ ਜਣੇ ਉਹਨਾਂ ਦੀ ਤਾਰੀਫ ਸੁਣ ਕੇ ਤਾੜੀਆਂ ਵਜਾ ਰਹੇ ਸਨ।
ਹੁਣ ਸਾਰੇ ਜਣੇ ਕੰਮ-ਕਾਰ ਕਰਕੇ ਵਿਹਲੇ ਹੋ ਗਏ ਸਨ। ਸਾਰੇ ਜਣੇ ਸਵੇਰ ਤੋਂ ਇੰਨੇ ਵਿਅਸਤ ਸਨ ਕਿ ਉਹਨਾਂ ਵਿੱਚੋਂ ਕਿਸੇ ਨੇ ਵੀ ਰੋਟੀ ਨਹੀਂ ਸੀ ਖਾਧੀ। ਸਾਰਿਆਂ ਨੂੰ ਹੁਣ ਸਮਾਂ ਮਿਲਿਆ ਸੀ, ਇਸ ਲਈ ਸਾਰੇ ਜਣੇ ਬੈਠ ਕੇ ਖਾਣਾ ਖਾਣ ਲਈ ਸੋਚਣ ਲੱਗ ਪਏ। ਸਰਦੀਆਂ ਦੇ ਦਿਨ ਹੋਣ ਕਾਰਨ ਸਾਰੇ ਜਣੇ ਪਾਰਕ ਵੱਲ ਹੀ ਭੱਜ ਰਹੇ ਸਨ, ਕਿਉਂਕਿ ਪਾਰਕ ਵਿੱਚ ਧੁੱਪ ਹੋਣ ਕਾਰਨ ਉੱਥੇ ਬੈਠ ਕੇ ਇੱਕ ਤਾਂ ਧੁੱਪ ਦਾ ਆਨੰਦ ਮਾਣਿਆ ਜਾ ਸਕਦਾ ਸੀ ਅਤੇ ਦੂਸਰਾ ਉੱਥੇ ਬੈਠ ਕੇ ਰੋਟੀ ਖਾਣ ਦਾ ਸਵਾਦ ਵੀ ਆ ਜਾਂਦਾ ਸੀ। ਹਰ ਰੋਜ਼ ਵਾਂਗ ਕਿਰਨ ਅਤੇ ਸਿਮਰਨ ਬਾਕੀ ਕਰਮਚਾਰੀਆਂ ਨਾਲੋਂ ਅਲੱਗ ਹੀ ਬੈਠੀਆਂ ਸਨ। ਕਿਰਨ ਨੇ ਸਿਮਰਨ ਨਾਲ ਗੱਲਾਂ ਬਾਤਾਂ ਕਰਨੀਆਂ ਆਰੰਭ ਕਰ ਦਿੱਤੀਆਂ। ਪਵਨ ਵੀ ਬਾਹਰ ਆ ਗਿਆ। ਉਸਨੇ ਆ ਕੇ ਕਿਰਨ ਨੂੰ ਉਹਨਾਂ ਕੋਲ ਬੈਠਣ ਲਈ ਪੁੱਛਿਆ। ਕਿਰਨ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਅਤੇ ਪਵਨ ਉਹਨਾਂ ਦੇ ਕੋਲ ਹੀ ਬੈਠ ਗਿਆ। ਪਵਨ ਉਹਨਾਂ ਦੇ ਕੋਲ ਬੈਠਾ ਸੀ, ਇਸ ਲਈ ਉਹਨਾਂ ਦੋਵਾਂ ਨੇ ਵੀ ਆਪਸ ਵਿੱਚ ਕੋਈ ਗੱਲਬਾਤ ਨਾ ਕਰੀ ਅਤੇ ਚੁੱਪ ਕਰਕੇ ਹੀ ਬੈਠੀਆਂ ਰਹੀਆਂ। ਪਵਨ ਕਿੰਨਾ ਸਮਾਂ ਉਹਨਾਂ ਵੱਲ ਦੇਖਦਾ ਰਿਹਾ, ਪਰ ਉਹਨਾਂ ਨੇ ਕੋਈ ਗੱਲਬਾਤ ਸ਼ੁਰੂ ਨਾ ਕੀਤੀ। ਪਵਨ ਸੰਗਦਾ ਸੰਗਦਾ ਉਹਨਾਂ ਦੋਨਾਂ ਜਣੀਆਂ ਦੀ ਤਾਰੀਫ਼ ਕਰਨ ਲੱਗ ਪਿਆ। ਉਹਨਾਂ ਨੇ ਜਵਾਬ ਵਿੱਚ ਸਿਰਫ ਧੰਨਵਾਦ ਹੀ ਕਿਹਾ, ਹੋਰ ਕੁਛ ਨਾ ਬੋਲੀਆਂ। ਪਵਨ ਦਾ ਮਨ ਕਰ ਰਿਹਾ ਸੀ ਕਿ ਉਹ ਇੱਕੋ ਝਟਕੇ ਵਿੱਚ ਸਿਮਰਨ ਤੋਂ ਉਹਨਾਂ ਦੀ ਜ਼ਿੰਦਗੀ ਬਾਰੇ ਪੁੱਛ ਲਵੇ, ਪਰ ਅੱਜ ਉਸਦੇ ਚਿਹਰੇ 'ਤੇ ਖੁਸ਼ੀ ਸੀ ਜੋ ਕਿ ਬਹੁਤ ਦਿਨਾਂ ਬਾਅਦ ਉਸਨੂੰ ਦਿਖਾਈ ਦਿੱਤੀ ਸੀ। ਪਵਨ ਕੁਝ ਵੀ ਕਹਿ ਕੇ ਸਿਮਰਨ ਦੇ ਚਿਹਰੇ ਦੀ ਖੁਸ਼ੀ ਨੂੰ ਗਵਾਉਣਾ ਨਹੀਂ ਸੀ ਚਾਹੁੰਦਾ। ਪਵਨ ਚੁੱਪਚਾਪ ਬੈਠਾ ਰਿਹਾ ਅਤੇ ਆਪਣਾ ਖਾਣਾ ਖਾਣ ਲੱਗਿਆ। ਸਾਰੇ ਜਣੇ ਬੈਠੇ-ਬੈਠੇ ਆਪਣਾ ਖਾਣਾ ਖਾ ਰਹੇ ਸਨ। ਅਚਾਨਕ ਆਫਿਸ ਦੇ ਅੰਦਰੋਂ ਬਹੁਤ ਉੱਚੀ-ਉੱਚੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਸ਼ੋਰ ਸੁਣ ਕੇ ਸਾਰੇ ਜਣੇ ਅੰਦਰ ਨੂੰ ਭੱਜ ਗਏ। ਜਦੋਂ ਸਾਰੇ ਜਣੇ ਅੰਦਰ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਦੋ ਅੱਧਖੜ ਉਮਰ ਦੇ ਆਦਮੀ ਆਫਿਸ ਵਿੱਚ ਹੰਗਾਮਾ ਕਰ ਰਹੇ ਸਨ। ਕੰਪਨੀ ਦਾ ਮਾਲਕ ਅੰਦਰੋਂ ਨਿਕਲ ਕੇ ਬਾਹਰ ਆਇਆ। ਉਸਨੇ ਉਹਨਾਂ ਤੋਂ ਹੰਗਾਮਾ ਕਰਨ ਦਾ ਕਾਰਨ ਪੁੱਛਿਆ, ਪਰ ਉਹਨਾਂ ਨੇ ਅੱਗੋਂ ਕੋਈ ਜਵਾਬ ਨਾ ਦਿੰਦੇ ਹੋਏ ਬਸ ਇਹ ਹੀ ਕਿਹਾ ਕਿ ਸਾਡੇ ਪੈਸੇ ਲੈ ਕੇ ਭੱਜ ਗਏ, ਸਾਡੇ ਪੈਸੇ ਦੱਬ ਕੇ ਬੈਠੇ ਹਨ, ਉਸ ਕੁੜੀ ਨੂੰ ਬਾਹਰ ਕੱਢੋ। ਉਹਨਾਂ ਆਦਮੀਆਂ ਨੂੰ ਵੇਖ ਕੇ ਸਿਮਰਨ ਬਹੁਤ ਜ਼ਿਆਦਾ ਘਬਰਾ ਗਈ ਸੀ। ਸਿਮਰਨ ਦੇ ਚਿਹਰੇ ਉੱਪਰ ਘਬਰਾਹਟ ਪਵਨ ਨੂੰ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। ਸਿਮਰਨ ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਸਾਹਮਣੇ ਨਹੀਂ ਸੀ ਆਉਣਾ ਚਾਹੁੰਦੀ। ਪਵਨ ਸਾਰਾ ਮਾਮਲਾ ਸਮਝ ਗਿਆ ਸੀ। ਉਸਨੇ ਸਿਮਰਨ ਨੂੰ ਆਪਣੇ ਕੈਬਨ ਵਿੱਚ ਬੈਠਣ ਲਈ ਕਿਹਾ ਅਤੇ ਉਹ ਖੁਦ ਬਾਹਰ ਆ ਗਿਆ। ਪਵਨ ਆ ਕੇ ਉਹਨਾਂ ਆਦਮੀਆਂ ਨੂੰ ਸਮਝਾਉਣ ਲੱਗਾ ਤੇ ਨਾਲ ਗੱਲਬਾਤ ਕਰਨ ਲੱਗਾ, ਪਰ ਉਹ ਆਦਮੀ ਚੁੱਪ ਕਰਨ ਦਾ ਨਾਮ ਨਹੀਂ ਲੈ ਰਹੇ ਸਨ। ਉਹ ਵਾਰ-ਵਾਰ ਇਹੀ ਕਹਿ ਰਹੇ ਸਨ ਕਿ ਉਹ ਲੜਕੀ ਇੱਥੇ ਕੰਮ ਕਰਦੀ ਹੈ ਜਿਸ ਨੇ ਸਾਡੇ ਪੈਸੇ ਦੱਬੇ ਨੇ।
ਪਵਨ ਨੇ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਉਹ ਕਿ ਉਹ ਤਾਂ ਸਮਝਣ ਦਾ ਨਾਮ ਹੀ ਲੈ ਰਹੇ ਲੈ ਰਹੇ ਸਨ। ਕਿਰਨ ਵੀ ਉਹਨਾਂ ਦੇ ਸਾਹਮਣੇ ਖੜ੍ਹੀ ਸੀ, ਪਰ ਕਿਰਨ ਕੀ ਕਰ ਸਕਦੀ ਸੀ? ਜਦੋਂ ਪਵਨ ਦੇ ਵਾਰ-ਵਾਰ ਸਮਝਾਉਣ 'ਤੇ ਵੀ ਉਹ ਨਾ ਸਮਝੇ ਤਾਂ ਕੰਪਨੀ ਦੇ ਮਾਲਕ ਨੇ ਉਹਨਾਂ ਨੂੰ ਉੱਥੋਂ ਚਲੇ ਜਾਣ ਲਈ ਕਿਹਾ ਅਤੇ ਨਾ ਜਾਣ 'ਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਨ ਦੀ ਧਮਕੀ ਵੀ ਦਿੱਤੀ। ਪਵਨ ਨੇ ਕਿਹਾ ਕਿ ਉਹਨਾਂ ਦਾ ਸਟਾਫ ਸਿਰਫ ਇੰਨਾ ਹੀ ਹੈ, ਅਗਰ ਇਹਨਾਂ ਵਿੱਚੋਂ ਕੋਈ ਹੈ ਜਿਸ ਬਾਰੇ ਉਹ ਗੱਲ ਕਰ ਰਹੇ ਹਨ ਤਾਂ ਉਹ ਦੇਖ ਸਕਦੇ ਹਨ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਇਹੀ ਸਟਾਫ ਹੈ ਅਤੇ ਅੱਜ ਕੋਈ ਵੀ ਛੁੱਟੀ 'ਤੇ ਵੀ ਨਹੀਂ ਹੈ। ਸਾਰੇ ਹੈਰਾਨ ਸੀ ਕਿਉਂਕਿ ਸਿਮਰਨ ਇਸ ਸਟਾਫ ਵਿੱਚ ਨਹੀਂ ਸੀ। ਪਵਨ ਨੇ ਸਭ ਨੂੰ ਇਸ਼ਾਰਾ ਕੀਤਾ। ਉਹਨਾਂ ਅਧਖੜ ਉਮਰ ਦੇ ਆਦਮੀਆਂ ਨੇ ਜਦੋਂ ਸਭ ਨੂੰ ਦੇਖਿਆ ਤਾਂ ਉਹਨਾਂ ਨੂੰ ਯਕੀਨ ਹੋ ਗਿਆ ਕਿ ਜਿਸ ਨੂੰ ਉਹ ਲੱਭ ਰਹੇ ਹਨ ਉਹ ਇਸ ਜਗ੍ਹਾ 'ਤੇ ਨਹੀਂ ਹੈ। ਉਹਨਾਂ ਨੇ ਗਲਤੀ ਦੀ ਮਾਫ਼ੀ ਮੰਗੀ ਅਤੇ ਉੱਥੋਂ ਚੁੱਪ ਚਪੀਤੇ ਜਾਣ ਵਿੱਚ ਹੀ ਆਪਣਾ ਭਲਾ ਸਮਝਣ ਲੱਗੇ। ਉਹ ਉੱਥੋਂ ਚੁੱਪਚਾਪ ਚਲੇ ਗਏ। ਜਦੋਂ ਉਹ ਚਲੇ ਗਏ ਤਾਂ ਪਵਨ ਭੱਜ ਕੇ ਆਪਣੇ ਕੈਬਨ ਵੱਲ ਗਿਆ ਅਤੇ ਉਸੇ ਉਸਨੇ ਜਾ ਕੇ ਦੇਖਿਆ ਕਿ ਸਿਮਰਨ ਉੱਚੀ-ਉੱਚੀ ਰੋ ਰਹੀ ਸੀ। ਸਿਮਰਨ ਨੂੰ ਰੋਂਦਿਆਂ ਦੇਖ ਪਵਨ ਉਸ ਕੋਲ ਜਾਣ ਲੱਗਾ, ਪਰ ਉਸਨੇ ਆਪਣੇ ਆਪ ਨੂੰ ਰੋਕ ਲਿਆ। ਉਸਨੇ ਕਿਰਨ ਨੂੰ ਬੁਲਾਇਆ। ਕਿਰਨ ਨੇ ਆ ਕੇ ਸਿਮਰਨ ਨੂੰ ਸੰਭਾਲਦੇ ਹੋਏ ਉਸ ਨੂੰ ਚੁੱਪ ਕਰਨ ਲਈ ਕਿਹਾ, ਪਰ ਸਿਮਰਨ ਲਗਾਤਾਰ ਰੋ ਰਹੀ ਸੀ। ਕਿਰਨ ਨੇ ਸਿਮਰਨ ਨੂੰ ਸਮਝਾਇਆ ਕਿ ਉਹ ਚਲੇ ਗਏ ਹਨ ਅਤੇ ਸਾਰਿਆਂ ਨੇ ਸਿਮਰਨ ਦੀ ਮਦਦ ਵੀ ਕੀਤੀ ਹੈ, ਪਰ ਸਿਮਰਨ ਚੁੱਪ ਕਰਨ ਦਾ ਨਾਮ ਨਹੀਂ ਲੈ ਰਹੀ ਸੀ, ਕਿਉਂਕਿ ਸਿਮਰਨ ਨੂੰ ਇਹ ਜਾਣ ਕੇ ਬਹੁਤ ਅਫਸੋਸ ਹੋਇਆ ਸੀ
ਕਿ ਉਹਨਾਂ ਦੇ ਲੈਣਦਾਰ ਅੱਜ ਉਸ ਦੇ ਆਫਿਸ ਤੱਕ ਵੀ ਪਹੁੰਚ ਗਏ ਹਨ। ਅੱਜ ਤੋਂ ਪਹਿਲਾਂ ਕਦੇ ਵੀ ਕੋਈ ਲੈਣਦਾਰ ਇਸ ਤਰ੍ਹਾਂ ਉਸ ਦੇ ਆਫਿਸ ਤੱਕ ਨਹੀਂ ਸੀ ਪਹੁੰਚੇ, ਪਰ ਅੱਜ ਤੇ ਆਫਿਸ ਆ ਕੇ ਉਸ ਹੰਗਾਮਾ ਕਰ ਦਿੱਤਾ। ਪਵਨ ਨੇ ਸਿਮਰਨ ਤੋਂ ਉਹਨਾਂ ਦੇ ਇੱਥੇ ਪਹੁੰਚਣ ਦਾ ਕਾਰਨ ਪੁੱਛਿਆ ਅਤੇ ਇਹ ਇੱਥੇ ਕਿਵੇਂ ਪਹੁੰਚੇ। ਸਿਮਰਨ ਵੀ ਇਹ ਗੱਲ ਸਮਝ ਨਹੀਂ ਸੀ ਪਾ ਰਹੀ ਕਿ ਉਹਨਾਂ ਦੇ ਲੈਣਦਾਰ ਇੱਥੇ ਕਿਸ ਤਰ੍ਹਾਂ ਪਹੁੰਚ ਗਏ ਨੇ। ਸਿਮਰਨ ਨੂੰ ਰੋਂਦਿਆਂ ਦੇਖ ਕੇ ਪਵਨ ਨੂੰ ਬਹੁਤ ਬੁਰਾ ਲੱਗਿਆ। ਉਹ ਆਪਣੇ ਕੈਬਨ ਵਿੱਚੋਂ ਬਾਹਰ ਚਲਾ ਗਿਆ। ਸਿਮਰਨ ਹਾਲੇ ਵੀ ਕਿਰਨ ਦੇ ਗਲੇ ਲੱਗ ਕੇ ਰੋਈ ਹੀ ਜਾ ਰਹੀ ਸੀ। ਕਿਰਨ ਨੇ ਬਹੁਤ ਯਤਨ ਕਰਕੇ ਸਿਮਰਨ ਨੂੰ ਚੁੱਪ ਕਰਾਇਆ ਅਤੇ ਉਸ ਨੂੰ ਹੌਸਲਾ ਰੱਖਣ ਲਈ ਕਿਹਾ। ਅੱਜ ਸਿਮਰਨ ਲਈ ਭਾਵੇਂ ਬਹੁਤ ਵੱਡਾ ਦਿਨ ਸੀ, ਕਿਉਂਕਿ ਅੱਜ ਉਸਨੇ ਆਪਣੇ ਆਪ ਨੂੰ ਸਾਬਤ ਕੀਤਾ ਸੀ, ਪਰ ਉਸ ਦੀ ਖੁਸ਼ੀ ਹੀ ਬਹੁਤ ਹੀ ਦੇਰ ਤੱਕ ਨਾ ਟਿਕ ਸਕੀ। ਇਸ ਲਈ ਉਹ ਬਹੁਤ ਜ਼ਿਆਦਾ ਉਦਾਸ ਸੀ। ਪਵਨ ਸਿੱਧਾ ਆਪਣੀ ਕੰਪਨੀ ਦੇ ਮਾਲਕ ਦੇ ਆਫਿਸ ਵਿੱਚ ਗਿਆ। ਉਸਨੇ ਉੱਥੇ ਜਾ ਕੇ ਆਪਣੇ ਮਾਲਕ ਤੋਂ ਸਾਰੀ ਕਹਾਣੀ ਪੁੱਛੀ ਤਾਂ ਪਰ ਮਾਲਕ ਨੇ ਸਭ ਕੁਝ ਵੀ ਦੱਸਣ ਤੋਂ ਮਨ੍ਹਾ ਕਰ ਦਿੱਤਾ।
ਕਿਉਂਕਿ ਉਹ ਆਪਣੇ ਕਰਮਚਾਰੀਆਂ ਦੀ ਜਾਣਕਾਰੀ ਕਿਸੇ ਨਾਲ ਸਾਂਝੀ ਨਹੀਂ ਕਰ ਸਕਦੇ ਸੀ। ਕੰਪਨੀ ਦੇ ਮਾਲਕ ਨੂੰ ਸਿਮਰਨ ਦੇ ਹਾਲਾਤਾਂ ਬਾਰੇ ਪੂਰੀ ਜਾਣਕਾਰੀ ਸੀ, ਪਰ ਉਹ ਇਹ ਚਾਹੁੰਦਾ ਸੀ ਕਿ ਉਹ ਕਿਸੇ ਨੂੰ ਇਹਨਾਂ ਦੇ ਹਾਲਾਤਾਂ ਬਾਰੇ ਨਾ ਦੱਸਿਆ ਜਾਵੇ। ਸਿਮਰਨ ਦੇ ਇਹਨਾਂ ਹਾਲਾਤਾਂ ਬਾਰੇ ਕੰਪਨੀ ਵਿੱਚ ਕਿਸੇ ਨੂੰ ਵੀ ਕੁਝ ਨਹੀਂ ਪਤਾ ਲੱਗਿਆ ਸੀ, ਕਿਉਂਕਿ ਸਿਮਰਨ ਜਿਵੇਂ-ਜਿਵੇਂ ਕੰਮ ਕਰਦੀ ਹੈ, ਉਹ ਉਸੇ ਤਰ੍ਹਾਂ ਹੀ ਕੰਮ ਕਰਦੀ ਰਹੀ। ਪਰ ਅੱਜ ਜੋ ਲੈਣਦਾਰਾਂ ਨੇ ਕੀਤਾ ਸੀ, ਉਸ ਤੋਂ ਕੰਪਨੀ ਦੇ ਕਰਮਚਾਰੀਆਂ ਨੂੰ ਥੋੜ੍ਹਾ-ਥੋੜ੍ਹਾ ਸ਼ੱਕ ਤਾਂ ਹੋ ਹੀ ਗਿਆ ਸੀ, ਪਰ ਇਹ ਸ਼ੱਕ ਯਕੀਨ ਵਿੱਚ ਬਦਲਣਾ ਹਾਲੇ ਬਾਕੀ ਸੀ। ਕੰਪਨੀ ਦਾ ਮਾਲਕ ਇੰਨਾ ਤਾਂ ਕਰ ਹੀ ਸਕਦਾ ਸੀ ਕਿ ਇਹ ਸ਼ੱਕ ਯਕੀਨ 'ਚ ਨਾ ਬਦਲੇ। ਪਵਨ ਦੇ ਵਾਰ-ਵਾਰ ਪੁੱਛਣ 'ਤੇ ਵੀ ਕੰਪਨੀ ਦੇ ਮਾਲਕ ਨੇ ਕੁਝ ਪਵਨ ਨੂੰ ਨਾ ਦੱਸਿਆ। ਇਸ ਲਈ ਪਵਨ ਨਿਰਾਸ਼ ਹੋ ਕੇ ਵਾਪਸ ਆ ਗਿਆ। ਉਸ ਨੇ ਦੇਖਿਆ ਕਿ ਸਿਮਰਨ ਹਾਲੇ ਵੀ ਰੋ ਰਹੀ ਸੀ। ਕਿਰਨ ਉਸ ਦੇ ਕੋਲ ਹੀ ਸੀ, ਪਰ ਉਹ ਹੁਣ ਨਾ ਚਾਹੁੰਦੇ ਹੋਏ ਵੀ ਆਪਣੇ ਆਪ ਨੂੰ ਰੋਕ ਨਹੀਂ ਸੀ ਸਕਦਾ। ਉਸ ਨੇ ਸਿਮਰਨ ਨੂੰ ਇਸ ਸਭ ਬਾਰੇ ਪੁੱਛਿਆ, ਪਰ ਸਿਮਰਨ ਨੇ ਕੁਝ ਨਾ ਦੱਸਿਆ। ਸਿਮਰਨ ਸਿਰਫ ਫੁੱਟ-ਫੁੱਟ ਕੇ ਰੋ ਰਹੀ ਸੀ। ਕਿਰਨ ਵੀ ਚੁੱਪੀ ਖੜ੍ਹੀ ਸੀ। ਪਵਨ ਤੋਂ ਹੁਣ ਹੋਰ ਇੰਤਜ਼ਾਰ ਨਹੀਂ ਹੋ ਰਿਹਾ ਸੀ, ਕਿਉਂਕਿ ਅੱਜ ਜੋ ਵੀ ਕੁਝ ਹੋਇਆ, ਉਹ ਇਸ ਪਿਛਲੀ ਸੱਚਾਈ ਲਈ ਜਾਣਨਾ ਚਾਹੁੰਦਾ ਸੀ। ਉਹ ਇਹ ਜਾਣਨਾ ਚਾਹੁੰਦਾ ਸੀ ਕਿ ਕਿਉਂ ਕੋਈ ਇੰਨੀ ਭੋਲੀ-ਭਾਲੀ ਲੜਕੀ ਨੂੰ ਆ ਕੇ ਇੱਥੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਪਵਨ ਨੂੰ ਪਹਿਲੇ ਦਿਨ ਥੋੜ੍ਹਾ-ਥੋੜ੍ਹਾ ਸ਼ੱਕ ਤਾਂ ਹੋਇਆ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ। ਅੱਜ ਉਸਨੇ ਫੈਸਲਾ ਕੀਤਾ ਕਿ ਉਹ ਬਿਨਾਂ ਕੁਝ ਜਾਣੇ ਇੱਥੋਂ ਨਹੀਂ ਜਾਵੇਗਾ। ਉਸਨੇ ਸਿਮਰਨ ਨੂੰ ਦੁਬਾਰਾ ਫਿਰ ਪੁੱਛਿਆ। ਉਸਨੇ ਸਿਮਰਨ ਨੂੰ ਯਕੀਨ ਦਿਵਾਇਆ ਕਿ ਉਹ ਉਸ ਦੀ ਜਿੰਨੀ ਹੋ ਸਕੇ ਉਨੀ ਮਦਦ ਕਰੇਗਾ, ਪਰ ਸਿਮਰਨ ਲਗਾਤਾਰ ਰੋਈ ਜਾ ਰਹੀ ਸੀ। ਕਿਰਨ ਨੇ ਪਵਨ ਨੂੰ ਕੈਬਨ ਵਿੱਚੋਂ ਬਾਹਰ ਜਾਣ ਦਾ ਇਸ਼ਾਰਾ ਕੀਤਾ ਅਤੇ ਕਿਰਨ ਉਸਦੇ ਪਿੱਛੇ-ਪਿੱਛੇ ਬਾਹਰ ਆ ਗਈ। ਉਹ ਦੋਵੇਂ ਬਾਹਰ ਆ ਗਏ। ਬਾਹਰ ਆ ਕੇ ਕਿਰਨ ਨੇ ਪਵਨ ਨੂੰ ਸਮਝਾਇਆ ਕਿ ਉਹ ਸਿਮਰਨ ਦੇ ਜ਼ਖਮਾਂ ਨੂੰ ਦੁਬਾਰਾ ਕੁਰੇਦਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਜੇਕਰ ਇਹ ਜ਼ਖਮ ਅੱਲੇ ਹੋ ਗਏ ਤਾਂ ਸਿਮਰਨ ਨੂੰ ਬਹੁਤ ਦੁੱਖ ਹੋਵੇਗਾ। ਪਰ ਪਵਨ ਹੁਣ ਹੋਰ ਬਰਦਾਸ਼ਤ ਨਹੀਂ ਸੀ ਕਰ ਸਕਦਾ। ਉਸਨੇ ਕਿਰਨ ਨੂੰ ਵਾਰ-ਵਾਰ ਕਿਹਾ ਕਿ ਉਹ ਉਸ ਨੂੰ ਸਿਮਰਨ ਦੀ ਜ਼ਿੰਦਗੀ ਦੀ ਸੱਚਾਈ ਦੱਸ ਦੇਵੇ, ਕਿਉਂਕਿ ਇੰਨੀ ਭੋਲੀ-ਭਾਲੀ ਕੁੜੀ ਦੀਆਂ ਅੱਖਾਂ ਵਿੱਚ ਉਹ ਅੱਥਰੂ ਬਰਦਾਸ਼ਤ ਨਹੀਂ ਕਰ ਸਕਦਾ। ਪਵਨ ਭਾਵੇਂ ਸਿਮਰਨ ਨੂੰ ਥੋੜ੍ਹੇ ਦਿਨਾਂ ਤੋਂ ਪਹਿਲਾਂ ਹੀ ਮਿਲਿਆ ਸੀ, ਪਰ ਫਿਰ ਵੀ ਉਹ ਸਿਮਰਨ ਨੂੰ ਚੰਗੀ ਤਰ੍ਹਾਂ ਜਾਣ ਗਿਆ ਸੀ ਕਿ ਸਿਮਰਨ ਇੰਨੀ ਭੋਲੀ-ਭਾਲੀ ਲੜਕੀ ਹੈ ਕਿ ਉਹ ਕਿਸੇ ਨਾਲ ਧੋਖਾਧੜੀ ਜਾਂ ਕਿਸੇ ਦੇ ਪੈਸੇ ਨਹੀਂ ਖਾਵੇਗੀ। ਇਸ ਦੇ ਪਿੱਛੇ ਦੀ ਕਹਾਣੀ ਕੀ ਹੈ, ਪਵਨ ਜਾਣਨਾ ਚਾਹੁੰਦਾ ਸੀ। ਕੰਪਨੀ ਵਿੱਚ ਸਾਰੇ ਕਰਮਚਾਰੀਆਂ ਨੂੰ ਛੁੱਟੀ ਹੋਣ ਵਾਲੀ ਸੀ।
ਸਾਰੇ ਕਰਮਚਾਰੀ ਆਪਣੇ ਆਪਣੇ ਘਰਾਂ ਵੱਲ ਜਾਣ ਲਈ ਤਿਆਰ ਹੋਣ ਲੱਗੇ। ਸਾਰਿਆਂ ਦੇ ਚਲੇ ਜਾਣ ਤੋਂ ਬਾਅਦ ਕੰਪਨੀ ਦਾ ਮਾਲਕ ਸਿਮਰਨ ਕੋਲ ਆਇਆ ਅਤੇ ਉਸਨੇ ਸਿਮਰਨ ਨੂੰ ਹੌਸਲਾ ਰੱਖਣ ਲਈ ਕਿਹਾ। ਉਸਨੇ ਸਿਮਰਨ ਨੂੰ ਸਮਝਾਇਆ ਕਿ ਉਹ ਉਸ ਦੀ ਪਹਿਚਾਣ ਇਸ ਕੰਪਨੀ ਵਿੱਚ ਕਿਸੇ ਨੂੰ ਨਹੀਂ ਦੱਸੇਗਾ। ਸਿਮਰਨ ਲੰਮੇ ਸਮੇਂ ਤੋਂ ਇੱਥੇ ਕੰਮ ਕਰ ਰਹੀ ਸੀ ਅਤੇ ਉਸਨੇ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਅਤੇ ਜ਼ਿੰਦਗੀ ਦੀ ਸੱਚਾਈ ਕੰਪਨੀ ਦੇ ਮਾਲਕ ਨੂੰ ਦੱਸ ਦਿੱਤੀ ਸੀ। ਇਸ ਕੰਪਨੀ ਦਾ ਮਾਲਕ ਸਿਮਰਨ ਨਾਲ ਕੋਈ ਨਾ ਕੋਈ ਸੰਬੰਧ ਜ਼ਰੂਰ ਸੀ, ਕਿਉਂਕਿ ਕੋਈ ਵੀ ਆਮ ਆਦਮੀ ਕਿਸੇ ਵੀ ਜ਼ਰੂਰਤਮੰਦ ਦੀ ਮਦਦ ਇੰਨੀ ਜ਼ਿਆਦਾ ਨਹੀਂ ਕਰ ਸਕਦਾ ਸੀ ਕਿ ਉਹ ਆਪਣੇ ਆਪ ਨੂੰ ਖਤਰੇ ਵਿੱਚ ਪਾ ਸਕੇ। ਕਿਸੇ ਆਮ ਕਰਮਚਾਰੀ ਦੀਆਂ ਮੁਸ਼ਕਲਾਂ ਕਾਰਨ ਉਹ ਆਪਣੇ ਆਪ ਨੂੰ ਖਤਰੇ ਵਿੱਚ ਪਾ ਸਕੇ। ਪਵਨ ਨੂੰ ਸ਼ੱਕ ਹੋ ਗਿਆ ਸੀ ਕਿ ਕੰਪਨੀ ਦਾ ਮਾਲਕ ਸਿਮਰਨ ਨੂੰ ਚੰਗੀ ਤਰ੍ਹਾਂ ਜਾਣਦਾ ਹੈ, ਇਸ ਲਈ ਇਹੀ ਕਾਰਨ ਹੈ ਕਿ ਉਹ ਸਿਮਰਨ ਦੀ ਸੱਚਾਈ ਕਿਸੇ ਦੇ ਸਾਹਮਣੇ ਨਹੀਂ ਆਉਣ ਦੇ ਸਕਦਾ ਸੀ। ਉਹ ਸਿਮਰਨ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦੇਣੀ ਚਾਹੁੰਦਾ ਸੀ। ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਹੁਣ ਤੱਕ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇੱਥੋਂ ਤੱਕ ਕਹਾਣੀ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।